ਦੋਸਤੋ, ਗਰਮੀਆਂ ਦਾ ਮੌਸਮ ਆ ਚੁੱਕਾ ਹੈ ਤੇ ਗਰਮੀਆਂ ਦੇ ਇਸ ਮੌਸਮ ਦੇ ਵਿੱਚ ਬੜੇ ਜ਼ਿਆਦਾ ਸਾਡੇ ਪਸ਼ੂ ਪਾਲਕ ਜਿਹੜੇ ਨੇ ਉਹ ਆਪੋ ਆਪਣੇ ਪਸ਼ੂਆਂ ਦਾ ਦੁੱਧ ਨਾ ਚਾਹੁੰਦੇ ਹੋਏ ਵੀ ਘਟਾ ਬਹਿੰਦੇ ਨੇ। ਭਾਵੇਂ ਤੁਸੀਂ 2-4 ਪਸ਼ੂ ਹੀ ਘਰ ਦੇ ਵਿੱਚ ਦੁੱਧ ਦੇ ਲਈ ਰੱਖੇ ਨੇ ਜਾਂ ਫਿਰ ਤੁਸੀਂ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਹੋ, ਜ਼ਿਆਦਾ ਪਸ਼ੂ ਰੱਖੇ ਨੇ, ਪਰ ਬਹੁਤ ਸਾਰੇ ਪਸ਼ੂ ਪਾਲਕਾਂ ਦੇ ਨਾਲ ਇਹ ਜਿਹੜੀ ਘਟਨਾ ਵਾਪਰਦੀ ਹੈ ਕਿ ਗਰਮੀਆਂ ਦੇ ਵਿੱਚ ਉਹਨਾਂ ਦੇ ਪਸ਼ੂ ਜਿਹੜੇ ਨੇ ਦੁੱਧ ਤੋਂ ਘਟ ਜਾਂਦੇ ਨੇ, ਦੁੱਧ ਸੁਕਾਉਣਾ ਸ਼ੁਰੂ ਕਰ ਦਿੰਦੇ ਨੇ ਜਦੋਂ ਹੀ ਗਰਮੀਆਂ ਸ਼ੁਰੂ ਹੋ ਜਾਂਦੀਆਂ ਨੇ। ਤੁਸੀਂ ਲਾ ਲਓ ਕਿ ਹੁਣ ਮਾਰਚ ਦੇ ਮਹੀਨੇ ਤੋਂ ਹੀ ਇਹ ਜਿਹੜੀ ਪ੍ਰੋਬਲਮ ਹੈ ਚੱਲਣੀ ਸ਼ੁਰੂ ਹੋ ਜਾਣੀ ਹੈ। ਇਹ ਹੁੰਦੀ ਕਿਉਂ ਹੈ? ਪਸ਼ੂ ਗਰਮੀਆਂ ਦੇ ਵਿੱਚ ਦੁੱਧ ਤੋਂ ਘਟਣ ਦਾ ਸਭ ਤੋਂ ਜਿਹੜਾ ਵੱਡਾ ਮੇਨ ਕਾਰਨ ਹੁੰਦਾ ਹੈ ਕਿ ਆਪਾਂ ਉਹਨਾਂ ਦੀ ਫੀਡ ਦੇ ਵਿੱਚ ਕੁਝ ਉਹ ਚੀਜ਼ਾਂ ਐਡ ਨਹੀਂ ਕਰਦੇ ਜਿਹੜੀਆਂ ਆਪਾਂ ਨੂੰ ਜ਼ਰੂਰ ਲਾਜ਼ਮੀ ਗਰਮੀਆਂ ਦੇ ਵਿੱਚ ਦੇਣੀਆਂ ਚਾਹੀਦੀਆਂ ਨੇ, ਜਾਂ ਫਿਰ ਆਪਾਂ ਨੂੰ ਫੀਡ ਬਣਾਉਣ ਦਾ ਸਹੀ ਢੰਗ ਜਿਹੜਾ ਸਹੀ ਤਰੀਕਾ ਜਿਹੜਾ ਪਤਾ ਨਹੀਂ ਹੁੰਦਾ ਤੇ ਬੜੇ ਜ਼ਿਆਦਾ ਸਾਡੇ ਜ਼ਿਮੀਂਦਾਰ ਜਿਹੜੇ ਨੇ ਉਹ ਮਾਰਕੀਟ ਦੇ ਵਿੱਚੋਂ ਲਿਆ ਕੇ ਹੀ ਫੀਡ ਪਾਉਂਦੇ ਰਹਿੰਦੇ ਨੇ। ਬੜੀਆਂ ਜ਼ਿਆਦੀਆਂ ਕੰਪਨੀਆਂ ਦੀ ਫੀਡ ਆਉਂਦੀ ਹੈ, ਪਰ ਜੇਕਰ ਉਹ ਫੀਡ ਤੁਸੀਂ ਪਾਉਂਦੇ ਹੋ ਆਪੋ ਆਪਣੇ ਪਸ਼ੂਆਂ ਨੂੰ ਤੇ ਉਹਦੇ ਬਹੁਤ ਜ਼ਿਆਦਾ ਨੁਕਸਾਨ ਨੇ। ਤੇ ਜੇਕਰ ਆਪਾਂ ਉਹ ਫੀਡ ਪਾਉਣ ਤੋਂ ਬਾਅਦ ਦੇ ਵਿੱਚ ਦੁੱਧ ਪੀਂਦੇ ਹਾਂ ਤੇ ਉਸ ਦੁੱਧ ਦੇ ਵਿੱਚ ਵੀ ਕੋਈ ਕੁਆਲਿਟੀ ਨਹੀਂ ਹੁੰਦੀ, ਉਹ ਪਾਣੀ ਪੀਣ ਦੇ ਬਰਾਬਰ ਹੀ ਹੁੰਦਾ ਹੈ। ਪਰ ਇਸ ਵੀਡੀਓ ਦੇ ਵਿੱਚ ਜਿਹੜੀ ਫੀਡ ਮੈਂ ਤੁਹਾਨੂੰ ਦੱਸੂਗਾ, ਇੱਕ ਕੁਆਂਟਲ ਫੀਡ ਬਣਾਉਣ ਦੀ ਲਿਸਟ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਇਸ ਵੀਡੀਓ ਦੇ ਵਿੱਚ, ਜਿਹੜੀ ਤੁਸੀਂ ਗਰਮੀਆਂ ਦੇ ਵਿੱਚ ਗਾਂ ਹੈ ਤੁਹਾਡੀ ਜਾਂ ਮੱਝ ਹੈ ਦੋਵਾਂ ਨੂੰ ਹੀ ਪਾ ਸਕਦੇ ਹੋ। ਤੇ ਉਹ ਫੀਡ ਪਾਉਣ ਦੇ ਫਾਇਦੇ ਕੀ ਕੀ ਨੇ? ਸਭ ਤੋਂ ਪਹਿਲੇ ਨੰਬਰ ਤੇ ਤੁਹਾਡੇ ਪਸ਼ੂ ਜਿਹੜੇ ਨੇ ਗਰਮੀ ਘੱਟ ਮਹਿਸੂਸ ਕਰਨਗੇ। ਦੂਸਰੇ ਨੰਬਰ ਤੇ ਜਿੰਨੀ ਮਰਜ਼ੀ ਗਰਮੀ ਪੈ ਜਾਵੇ ਤੁਹਾਡੇ ਪਸ਼ੂਆਂ ਦਾ ਦੁੱਧ ਨਹੀਂ ਘਟੂਗਾ ਜੇਕਰ ਤੁਸੀਂ ਇਹ ਜਿਹੜੀ ਫੀਡ ਪਾਓਗੇ। ਤੇ ਤੀਸਰੇ ਨੰਬਰ ਤੇ ਜੇਕਰ ਪਿਸ਼ਾਬ ਖਾਂਦੇ ਨੇ ਤੁਹਾਡੇ ਕੋਈ ਪਸ਼ੂ ਜਾਂ ਚਿੱਚੜ ਜ਼ਿਆਦਾ ਪੈ ਜਾਂਦੇ ਨੇ ਤੁਹਾਡੇ ਪਸ਼ੂਆਂ ਨੂੰ, ਤੇ ਇਹ ਫੀਡ ਜਿਹੜੀ ਏ ਉਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਵੀ ਜਿਹੜਾ ਤੁਹਾਡਾ ਬਿਲਕੁਲ ਫ੍ਰੀ ਦੇ ਵਿੱਚ ਕਰ ਦਊਗੀ। ਸੋ ਫੀਡ ਆਪਾਂ ਮਾਰਕੀਟ ਦੇ ਵਿੱਚੋਂ ਤੇ ਬਿਲਕੁਲ ਕਦੇ ਕੋਈ ਲੈਣੀ ਨਹੀਂ ਗੀ, ਇਹ ਫੀਡ ਤੁਸੀਂ ਖੁਦ ਬਣਾਉਣੀ ਹੈ। ਕਿਸੇ ਵੀ ਤੁਸੀਂ ਜਿਹੜੇ ਫੀਡ ਤੁਹਾਡੇ ਲਾਗੇ ਚੱਕੀ ਇਹ ਬਣਾਉਂਦੇ ਨੇ ਉਹਨਾਂ ਦੇ ਕੋਲ ਤੁਸੀਂ ਚਲੇ ਜਾਣਾ ਹੈ ਤੇ ਜਿਹੜੀ ਲਿਸਟ ਤੁਹਾਨੂੰ ਮੈਂ ਲਿਖਾਉਣ ਲੱਗਾ, ਇਹ ਜਿਹੜੀਆਂ ਚੀਜ਼ਾਂ ਆਪਾਂ ਵਿੱਚ ਇਸ ਫੀਡ ਦੇ ਪਵਾ ਲੈਣੀਆਂ ਨੇ ਸਿਰਫ 1 ਕੁਆਂਟਲ। ਸੋ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਇਹਦੇ ਵਿੱਚ ਲੈਣੀ ਹੈ 25 ਕਿਲੋ ਮੱਕੀ, ਇਹਦੇ ਨਾਲ 8 ਕਿਲੋ ਆਪਾਂ ਜੌਂ ਲੈਣੇ ਨੇ। ਜੌਂ ਬਹੁਤ ਜ਼ਿਆਦਾ ਠੰਡੇ ਹੁੰਦੇ ਨੇ, ਜੇਕਰ ਤੁਹਾਡੇ ਪਸ਼ੂ ਜ਼ਿਆਦਾ ਗਰਮੀ ਮਨਾਉਂਦੇ ਨੇ ਤਾਂ ਜ਼ਰੂਰ ਆਪਾਂ ਜੌਂ ਤਾਂ ਵਿੱਚ ਪਾਉਣੇ ਹੀ ਪਾਉਣੇ ਨੇ। ਨਾਲ ਦੀ ਨਾਲ ਜਿਹੜੇ ਪਸ਼ੂ ਜ਼ਿਆਦਾ ਪਿਸ਼ਾਬ ਖਾਂਦੇ ਨੇ ਉਹ ਜਿਹੜੀ ਪ੍ਰੋਬਲਮ ਵੀ ਤੁਹਾਡੀ ਹੱਲ ਹੋ ਜਾਊਗੀ ਜੇਕਰ ਜੌਂ ਤੁਸੀਂ ਆਪਣੀ ਫੀਡ ਦੇ ਵਿੱਚ ਐਡ ਕਰਦੇ ਜੇ। ਸੋ 25 ਕਿਲੋ ਮੱਕੀ, 8 ਕਿਲੋ ਜੌਂ, 5 ਕਿਲੋ ਆਪਾਂ ਇਹਦੇ ਨਾਲ ਲੈਣਾ ਹੈ ਛੋਲਿਆਂ ਦਾ ਆਟਾ। ਛੋਲਿਆਂ ਦਾ ਆਟਾ ਜਿਹੜਾ ਠੰਡਾ ਹੁੰਦਾ ਹੈ, ਇਹਦੇ ਨਾਲ ਪਸ਼ੂਆਂ ਨੂੰ ਪਿਆਸ ਵੀ ਜ਼ਿਆਦਾ ਲੱਗਦੀ ਏ ਤੇ ਪਸ਼ੂਆਂ ਦੇ ਸਰੀਰ ਦੇ ਵਿੱਚ ਠੰਡਕ ਵੀ ਜਿਹੜੀ ਏ ਉਹ ਬਣੀ ਰਹਿੰਦੀ ਏ। ਇਹਦੇ ਤੋਂ ਬਾਅਦ ਦੇ ਵਿੱਚ ਅਗਲੇ ਨੰਬਰ ਤੇ 15 ਕਿਲੋ ਆਪਾਂ ਚੋਖਰ ਲੈਣਾ ਹੈ ਫਾਈਬਰ ਦੇ ਵਾਸਤੇ, ਕਿਉਂਕਿ ਸਰੀਰ ਦੇ ਵਿੱਚੋਂ ਫਾਈਬਰ ਦੀ ਕਮੀ ਨਹੀਂ ਹੋਣੀ ਚਾਹੀਦੀ, ਉਹਦੇ ਵਾਸਤੇ ਚੋਖਰ ਜਿਹੜਾ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਪਸ਼ੂਆਂ ਨੂੰ। 15 ਕਿਲੋ ਚੋਖਰ ਲੈਣਾ ਹੈ। ਇਹਦੇ ਨਾਲ 5 ਕਿਲੋ ਆਪਾਂ ਲੈਣਾ ਹੈ ਮੂੰਗੀ ਦਾ ਛਿਲਕਾ। ਮੂੰਗੀ ਦਾ ਆਟਾ ਨਹੀਂ ਲੈਣਾ, ਮੂੰਗੀ ਦਾ ਛਿਲਕਾ ਲੈਣਾ ਹੈ 5 ਕਿਲੋ। ਇਹਦੇ ਤੋਂ ਅਗਲੇ ਬੰਨੇ ਆਪਾਂ 5 ਕਿਲੋ ਸੋਇਆਬੀਨ ਲੈਣੀ ਹੈ। ਸੋਇਆਬੀਨ ਦਾ ਛਿਲਕਾ ਤੁਸੀਂ ਲੈ ਸਕਦੇ ਜੇ, ਤੁਹਾਨੂੰ ਸਸਤਾ ਵੀ ਪੈ ਜਾਊਗਾ ਤੇ ਕੰਮ ਵੀ ਬਿਲਕੁਲ ਇੱਕੋ ਜਿਹਾ ਜਿਹੜਾ ਉਹ ਕਰ ਦਊਗਾ।
5 ਕਿਲੋ ਇਹਦੇ ਨਾਲ ਆਪਾਂ ਲੈਣਾ ਹੈ ਤਾਰਾ ਮੀਰਾ। ਤਾਰਾ ਮੀਰਾ ਜਿਹੜਾ ਹੈ, ਇਹਦੇ ਤਾਂ ਇੰਨੇ ਕੁ ਜ਼ਿਆਦੇ ਫਾਇਦੇ ਨੇ ਨਾ। ਸਭ ਤੋਂ ਪਹਿਲੇ ਨੰਬਰ ਤੇ ਇਹ ਤੁਹਾਡੇ ਪਸ਼ੂਆਂ ਨੂੰ ਚਿੱਚੜ ਨਹੀਂ ਪੈਣ ਦਊਗਾ। ਦੂਸਰੇ ਨੰਬਰ ਤੇ ਤਾਰਾ ਮੀਰਾ ਠੰਡਾ ਬੜਾ ਹੁੰਦਾ ਹੈ। ਤੀਸਰੇ ਨੰਬਰ ਤੇ ਤਾਰੇ ਮੀਰੇ ਦਾ ਫਾਇਦਾ ਇਹ ਹੈ ਕਿ ਖੂਨ ਦੇ ਵਿੱਚ ਕੜੱਤਣ ਆ ਜਾਂਦੀ ਏ ਤੇ ਤੁਹਾਡੇ ਪਸ਼ੂਆਂ ਨੂੰ ਮੱਛਰ ਜਿਹੜਾ ਘੱਟ ਲੜਦਾ ਹੈ। ਇਹਦੇ ਤੋਂ ਬਾਅਦ ਦੇ ਵਿੱਚ ਅਗਲੇ ਨੰਬਰ ਤੇ 30 ਕਿਲੋ ਆਪਾਂ ਇਹਦੇ ਵਿੱਚ ਲੈਣੀ ਹੈ ਸਰ੍ਹੋਂ ਦੀ ਖਲ। ਜੇਕਰ ਤੁਹਾਡੇ ਕੋਲ ਘਰ ਦੇ ਵਿੱਚ ਕੋਈ ਤੋਰੀਆ ਹੈਗਾ ਹੈ ਤਾਂ ਉਹਦੀ ਖਲ ਜੇਕਰ ਪਾ ਲੈਂਦੇ ਹੋ ਤੇ ਮੈਂ ਕਹਿੰਦਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਊਗੀ, ਪਰ ਜੇਕਰ ਤੁਹਾਡੇ ਕੋਲ ਤੋਰੀਆ ਨਹੀਂ ਹੈਗਾ ਤੇ ਤੁਸੀਂ ਸਰ੍ਹੋਂ ਦੀ ਖਲ ਜਿਹੜੀ ਇਹ ਲੈਣੀ ਹੈ 30 ਕਿਲੋ। ਇਹਦੇ ਤੋਂ ਬਾਅਦ ਦੇ ਵਿੱਚ ਅਗਲੇ ਨੰਬਰ ਤੇ 1 ਕਿਲੋ ਆਪਾਂ ਲੈਣੇ ਆ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੈ, ਸੁੱਕੇ ਪੀਸੇ ਔਲੇ। ਇਹ ਤੁਹਾਨੂੰ ਹਰ ਇੱਕ ਪੰਸਾਰੀ ਦੇ ਕੋਲੋਂ ਮਿਲ ਜਾਣਗੇ। 1 ਕਿਲੋ ਆਪਾਂ ਇਹਦੇ ਨਾਲ ਲੈਣਾ ਹੈ ਪਾਕਿਸਤਾਨੀ ਲੂਣ ਤੇ 500 ਗ੍ਰਾਮ ਲੈਣਾ ਹੈ ਆਪਾਂ ਠੀਕਰੀ ਨਸਾਦਰ। ਇਹ ਤੁਹਾਡੀਆਂ ਜਿੰਨੀਆਂ ਵੀ ਚੀਜ਼ਾਂ ਨੇ, ਲਗਭਗ 1 ਕੁਆਂਟਲ ਦੇ ਨੇੜੇ ਤੁਹਾਡੀ ਫੀਡ ਬਣ ਜਾਊਗੀ। ਤੇ ਇਹ ਤੁਹਾਡੀ ਫੀਡ ਜੇਕਰ ਤੁਸੀਂ ਪਸ਼ੂਆਂ ਨੂੰ ਪਾਉਂਦੇ ਜੇ, ਦੁੱਧ ਨਹੀਂ ਘਟਣਗੇ ਤੁਹਾਡੇ ਪਸ਼ੂ, ਠੰਡਕ ਸਰੀਰ ਦੇ ਵਿੱਚ ਬਣੀ ਰਹੂਗੀ, ਮੱਛਰ ਘੱਟ ਲੜੇਗਾ, ਉਹਨਾਂ ਨੂੰ ਚਿੱਚੜ ਨਹੀਂ ਪੈਣਗੇ। ਤੇ ਜਿਹੜੀ ਸਭ ਤੋਂ ਜ਼ਿਆਦੀ ਵੱਡੀ ਗੱਲ ਉਹ ਇਹ ਹੈ ਕਿ ਇਹ ਫੀਡ ਪਾਉਣ ਤੋਂ ਬਾਅਦ ਦੇ ਵਿੱਚ ਪਸ਼ੂ ਨੂੰ ਜੇਕਰ ਉਹਦਾ ਦੁੱਧ ਚੋ ਕੇ ਤੁਸੀਂ ਪੀਂਦੇ ਜੇ ਜਾਂ ਫਿਰ ਆਪਣੇ ਬੱਚਿਆਂ ਨੂੰ ਪਿਆਉਂਦੇ ਜੇ, ਤਾਂ ਉਹ ਦੁੱਧ ਜਿਹੜਾ ਬਹੁਤ ਜ਼ਿਆਦਾ ਸੰਤੁਲਿਤ ਹੋਵੇਗਾ, ਭਰਪੂਰ ਹੋਵੇਗਾ ਪੋਸ਼ਕ ਤੱਤਾਂ ਦੇ ਨਾਲ, ਬੜਾ ਸਟਰੋਂਗ ਦੁੱਧ ਹੋਵੇਗਾ, ਪੀਣ ਦੇ ਲਾਇਕ ਹੋਵੇਗਾ। ਯਾਨੀ ਕਿ ਇਹਦੇ ਵਿੱਚ ਕੋਈ ਮਾੜੀ ਚੀਜ਼ ਆਪਾਂ ਨਹੀਂ ਖਵਾਉਂਦੇ ਪਸ਼ੂਆਂ ਨੂੰ। ਜਿਹੜੀਆਂ ਵੀ ਚੀਜ਼ਾਂ ਨੇ, ਜੇਕਰ ਤਾਰਾ ਮੀਰਾ ਪਸ਼ੂ ਖਾਵੇਗਾ, ਉਹਦਾ ਦੁੱਧ ਆਪਾਂ ਪੀਵਾਂਗੇ ਤਾਂ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਇਹ ਜਿਹੜਾ ਦੁੱਧ ਹੈ ਉਹ ਬਚਾਵੇਗਾ। ਸੋ ਦੋਸਤੋ, ਇਹ ਫੀਡ ਜਿਹੜੀ ਹੈ ਤੁਸੀਂ ਲਾਜ਼ਮੀ ਆਪੋ ਆਪਣੇ ਪਸ਼ੂਆਂ ਨੂੰ ਘੱਟੋ ਘੱਟ ਜਿਹੜੀ ਮਾਤਰਾ ਮੈਂ ਤੁਹਾਨੂੰ ਦੱਸੀ ਹੈ, ਇਸ ਮਾਤਰਾ ਦੇ ਵਿੱਚ 1 ਕੁਆਂਟਲ ਹੀ ਤੁਸੀਂ ਪਾ ਕੇ ਵੇਖ ਲਿਓ ਜੇ ਤੇ ਰਿਜ਼ਲਟ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਗੇ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਆਪੋ ਆਪਣੇ ਰਿਸ਼ਤੇਦਾਰਾਂ ਦੇ ਨਾਲ, ਭੈਣਾਂ ਭਰਾਵਾਂ ਦੇ ਨਾਲ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਵੀ ਕਰਿਓ ਜੀ। ਵੇਖਣ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।